ਮੇਰਾ ਨਾਮ ਗਿਆਨਚੰਦ ਸ਼ਰਮਾ ਜੀ।
ਕੀ ਕਹਿਣਾ ਚਾਹੋਗੇ ਅੱਜ?
ਮੈਂ ਅੱਜ ਦੀ ਮੀਟਿੰਗ ਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ ਗਿਆ ਵਾ ਤੇ ਇਹਦੇ ਵਿੱਚ ਬਸ ਇਹੀ ਇੱਕ ਮੁੱਦਾ ਸੀ ਸਾਡੇ ਵੀ ਪਲਾਂਟ ਤੇ ਅਸੀਂ ਕੰਮ ਕਰਦੇ ਪੰਦਰਾਂ ਸਾਲ ਤੋਂ, ਤੇ ਹੁਣ ਥੋੜ੍ਹੀ ਸਿੱਧੀ ਆ ਸਾਨੂੰ ਕੁਆਲਿਟੀ ਦੀ, ਪ੍ਰੋਡਕਸ਼ਨ ਦੀ ਤੇ ਸਰਵਿਸ ਵਗੈਰਾ ਦੀ ਤੇ ਸਮੱਸਿਆਵਾਂ ਆ ਰਹੀਆਂ ਨੇ। ਅਸੀਂ ਉਹਦੇ ਵਾਸਤੇ ਇਕੱਠੇ ਹੋਏ ਹਾਂ ਵੀ ਅਸੀਂ ਇਕੱਠੇ ਹੋ ਕੇ ਪਲਾਂਟ ਨਾਲ ਗੱਲ ਕਰੀਏ ਤੇ ਜਿਹੜੀਆਂ ਇਹ ਸਮੱਸਿਆਵਾਂ ਅਸੀਂ ਦੂਰ ਕਰਵਾਈਏ ਤੇ ਤੇ ਹੋਰ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ, ਜ਼ਿਆਦਾ ਵੱਡੀ ਪ੍ਰੋਬਲਮ ਇਹੀ ਹੈ ਕਿ ਸਾਨੂੰ ਕੁਆਲਿਟੀ ਵਧੀਆ ਮਿਲੇ ਤੇ ਪ੍ਰੋਡਕਸ਼ਨ ਵਧੀਆ ਮਿਲੇ ਤੇ ਸਰਵਿਸ ਵਧੀਆ ਮਿਲੇ। ਇਹਦੇ ਕਰਕੇ ਅਸੀਂ ਇਕੱਠੇ ਹੋਏ ਹਾਂ ਵੀ ਸਾਰਿਆਂ ਦਾ ਸਾਰੇ ਦਾ ਗਰੁੱਪ ਇੱਕ ਬਣਾਈਏ, ਗਰੁੱਪ 'ਚ ਪੰਜ ਚਾਰ ਬੰਦੇ ਇਕੱਠੇ ਹੋ ਕੇ ਪਲਾਂਟ ਨੂੰ ਜਾ ਕੇ ਦੱਸੀਏ ਆਪਣੀਆਂ ਸਮੱਸਿਆਵਾਂ ਤੇ ਉਹਦਾ ਹੱਲ ਕਰਾਈਏ।
ਸਰ, ਕਿਹੜੀ ਕਿਹੜੀ ਸਮੱਸਿਆਵਾਂ ਆ ਰਹੀਆਂ?
ਸਮੱਸਿਆਵਾਂ ਜ਼ਿਆਦਾ ਕੁਆਲਿਟੀ ਦੀ ਤੇ ਜ਼ਿਆਦਾ ਆਪਣਾ ਪ੍ਰੋਡਕਸ਼ਨ ਦੀ ਵੀ ਘੱਟ ਘੱਟ ਲੱਗ ਜਾਂਦੇ ਨੇ, ਪੂਰੀ ਜਿੰਨੀ ਸਿਲਾਈ ਮੰਗਵਾਉਂਦੇ ਹਾਂ ਅਸੀਂ ਉਨੀ ਨਹੀਂ ਮਿਲਦੀ। ਇਸੇ ਕਰਕੇ ਸਾਰੇ ਡੀਲਰਾਂ ਦੀਆਂ ਇਹੀ ਸਮੱਸਿਆਵਾਂ ਨੇ। ਇਹਨਾਂ ਦਾ ਅਸੀਂ ਹੱਲ ਕਰਾਉਣ ਵਾਸਤੇ ਕਮੇਟੀ ਬਣਾਈ ਹੈ, ਯੂਨੀਅਨ ਬਣਾਈ ਹੈ। ਇਸੇ ਕਰਕੇ ਦੋ ਚਾਰ ਬੰਦੇ ਜਿਹਨੇ ਜਿਹੜੇ ਕਮੇਟੀ ਵਿੱਚ ਆਪਣੇ ਪੂਰੇ ਡੀਲਰਾਂ ਨੇ ਚੁਣੇ ਆ ਵੀ ਉਹ ਬੰਦੇ ਜਾ ਕੇ ਉਹਨਾਂ ਨਾਲ ਗੱਲ ਕਰਨ ਤੇ ਉਹ ਇਹਨਾਂ ਦਾ ਜੋ ਮੁਸ਼ਕਲਾਂ ਦਾ ਹੱਲ ਕਰੇ।
ਸਰ, ਤੁਹਾਨੂੰ ਪ੍ਰਧਾਨ ਬਣਾਇਆ, ਸਰਬਸੰਮਤੀ ਦੇ ਨਾਲ ਬਣਾਇਆ ਗਿਆ?
ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ ਵੀ ਇਹਦੇ ਵਿੱਚ ਸਾਰੇ ਡੀਲਰਾਂ ਨੇ ਆਪਦੇ ਅਹ, ਜੋ ਵੀ ਉਹਨਾਂ ਦੀਆਂ ਸਮੱਸਿਆਵਾਂ ਹੋਣਗੀਆਂ, ਅਸੀਂ ਮੂਹਰੇ ਹੋ ਕੇ ਹੱਲ ਕਰਾਂਗੇ।
ਕੀ ਨਾਮ ਹੈ?
ਮੇਰਾ ਸ਼ਿਵਮ ਵਿੱਚ ਨਾਮ ਹੈ। ਮੈਂ ਅਹ, ਅੱਜ ludhiana ਦੀ Ludhiana Verka miller distributor union ਆਪਣੀ ਅਹ, ਬਣੀ ਹੈ ਅੱਜ, ਤੇ ਆਪਾਂ ਉਹਦੇ ਬਾਰੇ ਹੀ ਆਪਾਂ ਯੂਨੀਅਨ ਸਾਰੀ ਇਕੱਠੀ ਕੀਤੀ ਹੈ ਤੇ ਆਪਾਂ ਯੂਨੀਅਨ ਦੇ ਬਾਰੇ ਹੀ ਗੱਲਾਂ ਕੀਤੀਆਂ ਅਤੇ ਜਿਹੜੇ ਆਪਣੇ ਆਏ ਡਿਸਟ੍ਰੀਬਿਊਟਰ ਸਾਹਿਬਾਨ, ਇਹਨਾਂ ਨੂੰ ਆਈ ਜਿਹੜੀਆਂ ਆ ਰਹੀਆਂ ਨੇ ਦਿੱਕਤਾਂ ਪਲਾਂਟ ਤੋਂ ਜਾਂ ਹੋਰ ਕੋਈ ਦਿੱਕਤਾਂ ਵੀ ਆ ਰਹੀਆਂ ਨੇ, ਉਹਨਾਂ ਦਾ ਆਪਾਂ ਸਾਰਿਆਂ ਦਾ ਇਕੱਠੇ ਹੋ ਕੇ ਹ- ਹੱਲ ਕਰਾਉਣਾ ਕਰਾਉਣ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਪਹਿਲਾਂ ਕੀ ਹੁੰਦਾ ਸੀ ਕਿ ਦੋ ਡਿਸਟ੍ਰੀਬਿਊਟਰ, ਚਾਰ ਡਿਸਟ੍ਰੀਬਿਊਟਰ ਜਾ ਕੇ ਹੱਲ ਕਰਾ ਲੈਂਦੇ ਸੀ, ਬਾਕੀ ਰਹਿ ਜਾਂਦੇ ਸੀ। ਹੁਣ ਜਿਹੜਾ ਸਾਡਾ ਮੋਟਿਵ ਇਹੀ ਹੈ ਕਿ ਅਸੀਂ ਹੁਣ ਆਪਣੇ ਸਾਰੇ ਭਾਈ ਮਿਲ ਕੇ ਇਕੱਠੇ ਹੋ ਕੇ ਆਪਾਂ ਆਪਣੀ ਯੂਨੀਅਨ ਦਾ ਹੱਲ ਕਰਾਈਏ। ਇਸ ਲਈ ਆਪਾਂ ਹੁਣ ਆਪਣੀ ਯੂਨੀਅਨ ਦਾ ਨਾਮ ਫਿਕਸ ਕਰਕੇ ਰਜਿਸਟਰ ਕਰਵਾ ਰਹੇ ਹਾਂ ਤੇ ਆਪਣੀ ਆਪਾਂ ਯੂਨੀਅਨ ਨੂੰ ਅੱਗੇ ਵਧਾਈਏ ਤੇ ਆਪਾਂ ਆਪਣੀ ਯੂਨੀਅਨ ਦੇ ਬਾਰੇ ਹੀ ਚਰਚਾ ਕੀਤੀ ਹੈ। ਸਾਡੀ ਯੂਨੀਅਨ ਦੇ ਜਿਹੜੇ ਚਾਰ ਪਹਿਲਾਂ ਮੁੱਦੇ ਨੇ, ਉਹ ਅਸੀਂ ਲਿਖ ਕੇ ਆਪਣਾ ਕਹਿੰਦੇ ਸਾਡੇ ਪ੍ਰਧਾਨ ਜੀ ਗਿਆਨ ਚੰਦ ਜੀ ਸ਼ਰਮਾ, ਵਾਈਸ ਪ੍ਰਧਾਨ ਜਗਤਾਰ ਸਿੰਘ ਜੀ ਤੇ ਮੈਂ ਸੈਕਟਰੀ ਸ਼ਿਵਮ ਵਿੱਚ, ਅਸੀਂ ਸਾਰੇ ਲਿਖ ਕੇ ਅਹ, ਸਾਡਾ ਹਰਪ੍ਰੀਤ ਹੈ ਆਪਣਾ ਸਲਾਹਕਾਰ ਹੈ, ਸਾਡਾ ਨਾਲ ਮੁੰਡਾ ਬਹੁਤ ਮਿਹਨਤ ਕਰ ਰਿਹਾ ਹੈ। ਅਸੀਂ ਸਾਰੇ ਇਕੱਠੇ ਹੋ ਕੇ ਆਪਣੀ ਇਕਜੁੱਟ ਹੋ ਕੇ ਆਪਣੀ ਜਿਹੜੀ ਵੀ ਸਾਨੂੰ ਸਮੱਸਿਆ ਆ ਰਹੀ ਹੈ, ਅਸੀਂ ਉਹਦਾ ਹੱਲ ਕਰਾਈਏ ਔਰ ਅਸੀਂ ਸਾਰੇ ਹੋ ਕੇ ਇਕਜੁੱਟ ਹੋ ਕੇ ਚੱਲੀਏ ਤਾਂ ਕਿ ਜਿਹੜੇ ਆਪਣੇ ਡਿਸਟ੍ਰੀਬਿਊਟਰ ਨੇ ਆਪਸ 'ਚ ਰੇਟ ਨੂੰ ਲੈ ਕੇ ਵੀ ਨਾ ਲੜਨ ਜਾਂ ਹੋਰ ਵੀ ਸਮੱਸਿਆ ਨਾ ਹੋਣ। ਸਾਰੇ ਡਿਸਟ੍ਰੀਬਿਊਟਰਾਂ ਦਾ ਇੱਕੋ ਰੇਟ ਹੋਵੇ, ਇੱਕੋ ਸਭ ਕੁਝ ਹੋਵੇ, ਤਾਂ ਕਿ ਸਾਰੇ ਆਪਣੇ ਪਿਆਰ ਨਾਲ ਮਿਲ ਜੁਲ ਕੇ, ਜਿੱਦਾਂ ਆਪਾਂ ਅੱਜ ਇਕੱਠੇ ਬਹਿ ਕੇ ਖਾਣਾ ਖਾ ਰਹੇ ਹਾਂ, ਸਾਰੇ ਇੱਕੋ ਕਿੰਨੇ ਪਿਆਰ ਨਾਲ, ਕੋਈ ਮੋਗੇ ਤੋਂ ਆਇਆ ਮੇਰਾ ਵੀਰ, ਕੋਈ ਜਗਰਾਉਂ ਤੋਂ ਆਇਆ, ਕੋਈ ਮੁੱਲਾਂਪੁਰ ਤੋਂ ਆਇਆ, ਕੋਈ ਰਾਏਕੋਟ ਤੋਂ ਆਇਆ, ਜਿਹੜੇ ਲੁਧਿਆਣੇ ਦੇ ਅੰਦਰ ਏਰੀਏ ਪੈਂਦੇ ਨੇ, ਸਾਰੇ ਏਰੀਆ ਤੋਂ ਮੇਰੇ ਵੀਰ ਜਿਹੜੇ ਆਏ ਹੋਏ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਬਹੁਤ ਸਾਡੇ ਨਾਲੋਂ, ਅਸੀਂ ਤਾਂ ਫਿਰ ਸ਼ਹਿਰ ਦੇ ਕੋਲ ਆ, ਉਹ ਵਿਚਾਰੇ ਕਿੰਨੇ ਕਿੰਨੇ ਕਿਲੋਮੀਟਰ ਸਵੇਰ ਦੇ ਚੱਲੇ ਹੋਏ ਨੇ ਬੱਸਾਂ ਵਿੱਚੋਂ। ਮੇਰਾ ਵੀਰ ਮੋਗੇ ਤੋਂ ਖੜਾ ਆਇਆ ਆਪਣਾ ਬਲਰਾਜ ਸਿੰਘ, ਜਗਰਾਜ ਸਿੰਘ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ। ਅਸੀਂ ਇਹੀ ਕਹਿਣਾ ਚਾਹਾਂਗੇ ਲਾਸਟ ਵਿੱਚ ਕਿ ਸਾਡੀ ਜਿਹੜੀ ਯੂਨੀਅਨ ਦਾ ਮੇਨ ਮੋਟਿਵ ਇਹੀ ਹੈ ਕਿ ਸਾਰਿਆਂ ਦਾ ਹੱਲ ਸਾਰਿਆਂ ਵਾਸਤੇ ਔਰ ਸਾਰਿਆਂ ਦਾ ਇਕੱਠਾ ਹੱਲ ਔਰ ਵਧੀਆ ਹੋਵੇ ਬਸ।
ਸਮੱਸਿਆ ਸਰ ਕੋਈ ਜ਼ਿਆਦਾ ਉਹ ਨਹੀਂ ਹੈ, ਕੋਈ ਸਾਡਾ ਪਲਾਂਟ ਦਾ ਵਿਰੋਧ ਨਹੀਂ ਹੈ ਕਿ ਜਿਹੜੀ ਆਪਾਂ ਅਹ, ਸਾਨੂੰ ਇੱਕੋ ਦਮ ਯੂਨੀਅਨ ਬਣਾਉਣੀ ਪੈ ਗਈ। ਕੋਈ ਸਾਡਾ ਪਲਾਂਟ ਨਾਲ ਵਿਰੋਧ ਨਹੀਂ ਹੈ, ਕੋਈ ਸਾਡੀ ਪਲਾਂਟ ਨਾਲ ਦੁਸ਼ਮਣ ਨਹੀਂ ਹੈ। ਅਸੀਂ ਕੰਮ ਕਾਰ ਵਾਲੇ ਬੰਦੇ ਆ, ਅਸੀਂ ਅੱਗੋਂ ਕੰਮ ਕਰਨਾ ਹੈ ਔਰ ਅਸੀਂ ਵੇਰਕਾ ਨਾਲ ਹੀ ਜੁੜ ਕੇ ਰਹਿਣਾ ਚਾਹੁੰਦੇ ਹਾਂ। ਸਾਡੀ ਮੇਨ ਮੇਨ ਮੋਟਿਵ ਸਾਡਾ ਇਹੀ ਹੈ ਕਿ ਸਾਡੀ ਮੇਨ ਜਿਹੜੀ ਅਹ, ਸਾਨੂੰ ਦੁੱਧ ਦੀ ਪੈਕਿੰਗ ਦੀ ਲੀਕੇਜ ਬੜੀ ਹੈ। ਇੱਕ ਸਾਡੇ ਕੁਛ ਡਿਸਟ੍ਰੀਬਿਊਟਰਾਂ ਦੀ ਹੈ ਕਿ ਜਿਹੜੇ ਉਹਨਾਂ ਦੇ ਸਿਕਿਉਰਿਟੀ ਅੰਡਰ ਜਿਹੜਾ ਮਾਲ ਨਹੀਂ ਭੇਜ ਰਹੇ ਹੋ। ਜਦੋਂ ਸਾਡੀ ਡਿਸਟ੍ਰੀਬਿਊਟਰਸ਼ਿਪ ਸ਼ੁਰੂ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਡਿਸਟ੍ਰੀਬਿਊਟਰ ਜਿਹੜੀ ਆਪਾਂ ਦੇ ਰਹੇ ਹਾਂ, ਤੁਹਾਡੇ ਸਿਕਿਉਰਿਟੀ ਅੰਡਰ ਮਾਲ ਆਊਗਾ। ਤੇ ਕੋਈ ਡਿਸਟ੍ਰੀਬਿਊਟਰਾਂ ਵਿੱਚ ਇਹ ਵੀ ਐਕਸਕਿਊਜ਼ ਹੈ ਕਿ ਉਹ ਕਹਿ ਰਹੇ ਕਿ ਸਾਡੀ ਮਤਲਬ ਡਿਸਟ੍ਰੀ ਜਿਹੜੀ ਸਾਡੀ ਸਿਕਿਉਰਿਟੀ ਉਹਦੇ ਬੇਸ ਤੇ ਮਾਲ ਨਹੀਂ ਆ ਰਿਹਾ, ਸਾਨੂੰ ਉਹਦੇ ਬੇਸ ਤੇ ਮਾਲ ਆਵੇ। ਪਲਾਂਟ ਕਹਿੰਦਾ ਕਿ ਉਹ ਸਿਕਿਉਰਿਟੀ ਸਾਡੀ ਸਾਈਡ ਤੇ ਕਰ ਦਿੱਤੀ ਜਾਊਗੀ ਤੇ ਜਿਹੜੀ ਤੁਸੀਂ ਹੁਣ ਇੱਕ ਤਰੀਕ ਤੋਂ ਬਾਅਦ ਜਿਹੜੀ ਤੁਸੀਂ ਪੇਮੈਂਟ ਜਮ੍ਹਾਂ ਕਰਾਓਗੇ, ਤੁਹਾਨੂੰ ਜਿਹੜਾ ਮਾਲ ਆਊਗਾ ਉਹਦੀ ਪੇਮੈਂਟ ਤੁਹਾਨੂੰ ਐਡਵਾਂਸ ਅਲੱਗ ਤੋਂ ਜਮ੍ਹਾਂ ਕਰਾਉਣੀ ਹੈ। ਕੁਝ ਕਾਫੀ ਸੱਤਰ ਪਰਸੈਂਟ ਡਿਸਟ੍ਰੀਬਿਊਟਰਾਂ ਦਾ ਮੁੱਦਾ ਇਹੀ ਹੈ ਆਪਣਾ ਮੇਨ ਡੈਬਿਟ ਤੇ ਕ੍ਰੈਡਿਟ ਦਾ, ਇੱਕ ਲੀਕੇਜ ਦਾ, ਇੱਕ ਕੁਆਲਿਟੀ ਦਾ ਤੇ ਆਪਣਾ ਬਸ ਬਾਕੀ ਸਮੇਂ ਸਿਰ ਸਪਲਾਈ ਤੇ ਮਾਲ ਸਾਨੂੰ ਪਹੁੰਚੇ, ਸਾਨੂੰ ਹੋਰ ਵੇਚਣ ਨੂੰ ਪਹੁੰਚੇ।
ਹੱਲ ਜਲਦੀ ਹੋਊਗਾ?
ਜਿੱਥੇ ਤੱਕ ਸਾਡੇ ਡਿਸਟ੍ਰੀਬਿਊਟਰ ਸਾਹਿਬਾਨ ਸਾਰੇ ਇਕੱਠੇ ਹੋਏ ਨੇ, ਸਾਨੂੰ ਤਾਂ ਬਹੁਤ ਜ਼ਿਆਦਾ ਵਿਸ਼ਵਾਸ ਦਿਲਾਇਆ ਡਿਸਟ੍ਰੀਬਿਊਟਰਾਂ ਨੇ ਕਿ ਅਸੀਂ ਹੱਲ ਕਰਾ ਕੇ ਰਵਾਂਗੇ ਔਰ ਹੱਲ ਕਰਾਂਗੇ ਵੀ। ਸਾਡਾ ਹੱਲ ਯੂਨੀਅਨ ਨਾਲ ਹੀ ਹੱਲ ਹੈ ਤੇ ਸਾਡਾ ਹੱਲ ਜ਼ਰੂਰ ਹੋਊਗਾ।